ਇਸ ਤੁਸ ਜਮੇ ਕਹਾਣੀ ਟ੍ਰੈਪ ਪੱਖਿਆ ਕੋ ਦਿੱਤਾ ਤੁਸੀਂ ਕੀ ਸਰਮਾ ਇਹ ਕੱਲ ਦੀ ਗੱਲ ਆ 2 12 2025 ਦੀ ਤੇ ਕੋਈ ਇੱਕ ਡਰਾਈਵਰ ਆ ਬੁਦਰਾਮ ਉਹ ਰਸਤਾਂ ਤੋਂ ਲੇ ਅਗੇ ਪਠਾਨਕੋਟ ਨੂੰ ਜਾ ਰਹਾ ਹੈ ਤੇ ਬਾਈਪਾਸ ਸ਼ਾਮਪੁਰੇ ਲੰਘਦੇ ਰੋਡਪੰਮ ਲੱਗੇ ਕੁਝ ਵਿਕਤੀਆਂ ਨੇ ਦੋ ਲੜਕੀਆਂ ਸੀ ਤੇ ਦੋ ਮੁੰਡੇ ਸੀ ਉਹਨਾਂ ਨੇ ਲੜਕੀਆਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹਨੇ ਲੜਕੀ ਦੁਖਿਆਰੀ ਵਰਗੀਆਂ ਵੇਖ ਕੇ ਉਹਨੇ ਰੋਕ ਲਿਆ ਜਦੋਂ ਉਹਨੂੰ ਮਿਲਕਿਆਂ ਨੇ ਗੱਲ ਸੁਣੀ ਤੇ ਉਹਦੇ ਦੋ ਮੁੰਡੇ ਪਿੱਛੋਂ ਆ ਕੇ ਤੇ ਉਹਨਾਂ ਨੇ ਕਿਚ ਦਿਖਾ ਕੇ ਕਿਉਂ ਕਰਦੇ ਸੀ ਜੇ ਕਿਹ ਕੀ ਤਰੀਕਾ ਸੀ ਕੀ ਨਾ ਤਰੀਕਾ ਕਿਸੇ ਰੋਟਾ ਇਹ ਕੁੜੀਆਂ ਨੂੰ ਅੱਗੇ ਕਰਕੇ ਉਹਨਾਂ ਨੂੰ ਬਸਾਉਣ ਦੇ ਕਰਕੇ ਕੁੜੀਆਂ ਕਰਕੇ ਇਹਦਾ ਡਰਾਈਵਰ ਨੇ ਰੁਕਿਆ ਕੁੜੀਆਂ ਤੋਂ ਦੂਰ ਹੋਣੀ ਇੱਕ ਕੰਮ ਵਾਲੇ ਰੁਕਿਆ ਲੈ ਵੇਖਿਆ ਤੇ ਕੁੜੀਆਂ ਨੇ ਜਦੋਂ ਉਹਨੇ ਥੱਲੇ ਉਤਰ ਕੇ ਉਹਦੀ ਗੱਲ ਸੁਣੇ ਤਾਂ ਪਿੱਛੋਂ ਦੋ ਮੁੰਡੇ ਆ ਕੇ ਰੁਕੇ ਜਦ ਹੱਥ ਉਹਦੇ ਪੈ ਗਿਆ ਹਮੇ ਤੱਕ ਕਿੰਨੇ ਅਜ ਤੱਕ ਕੇ ਕੇਸ ਵਾਪਰ ਮੇਰੇ ਦੌਰਾਨ ਮੇਰੇ ਪੀੜ੍ਹੀ ਦੇ ਦੌਰਾਨ ਤੇ ਪਹਿਲਾਂ ਹੀ ਹੈ ਵੈਸੇ ਕਾਫੀ ਪਹਿਲਾਂ ਵੀ ਪੰਜਾਬ ਚ ਹੋ ਚੁੱਕੇ ਨੇ ਪਿਛਲੇ ਮਾਮਲੇ ਇਹ ਸਾਰੇ ਜਿਹੜੇ ਆ ਚਾਰ ਬੰਦੇ ਆ ਇਹ ਸਾਰੇ ਡਰਗ ਦੇ ਹਾਈਵੇ ਤੇ ਹਾਈਵੇ ਦੇ ਜਿਆਦਾ ਮੇਨ ਜਿੱਥੇ ਰੂਟਾਂ ਲੱਗੀਆਂ ਹੁੰਦੀਆਂ ਕਿ ਕਰ ਰਹੇ ਸੀ ਕੋਈ ਨਸ਼ੇਦਾਰ ਜਾਂ ਕੀ ਕਰ ਰਹੇ ਹਾਂਜੀ ਇਹ ਸਾਰੇ ਜਿਹੜੇ ਆ ਚਾਰ ਜਣੇ ਇਹ ਸਾਰੇ ਡਰੱਗ ਡੀਲਰ ਆ ਇਹਨਾਂ ਤੇ ਐਨਡੀਪੀਐਸ ਦੇ ਬੱਚੇ ਵੀ ਦਰਜ ਨੇ ਕਈ ਵੇਰੀਅਸ ਥਾਣਿਆਂ 'ਚ ਤੇ ਇਹਨਾਂ ਦਾ ਪ੍ਰੋਫੈਸ਼ਨ ਇਹ ਹੋਈ ਆ ਤੇ ਇਹ ਰਿਮਾਂਡ ਦੇ ਦੌਰਾਨ ਹੋਰ ਅਸੀਂ ਫਲਾਸੇ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਕਿੰਨੇ ਹਨੀ ਟ੍ਰੈਪ ਹੋਏ ਕੀ ਇਹ ਕੋਈ ਹੋਰ ਨੀ ਸਰ ਸਾਰਾ ਹਨ ਇਹਨਾਂ ਦੇ ਵੀ ਤੋਂ 25 ਸਾਲ ਇਹਦਾ ਆਪਸ 'ਚ ਕੋਈ ਚੇਨ ਹੈ ਕੋਈ ਰਿਸ਼ਤੇਦਾਰੀ ਕੋਈ ਆਪਸ 'ਚ ਚੇਨ ਹੈ ਇਕੱਠੇ ਨਸ਼ਾ ਰੋਟੀ ਪੈਸੇ ਫਰਾਡ ਕਰਕੇ ਤੇ ਪੈਸੇ ਲੁੱਟਦੇ ਨੇ ਫਿਰ ਇਕੱਠੇ ਨਸ਼ਾ ਕਰਦੇ ਨੇ ਇਹੋ ਇਹਨਾਂ ਦੀ ਚੀਜ਼ ਨੇ ਇਹ ਕੋਈ ਆਹ ਸਰੇ ਆਪਸ ਵਿੱਚ ਸੰਪਰਕ ਚ ਕਿੱਦਾਂ ਆਉਂਦੇ ਨੇ ਸਾਰੇ ਦੇਖੋ ਨਸ਼ੇ ਦੀ ਪੂਰਤੀ ਵਾਸਤੇ ਜਿੱਥੇ ਨਸ਼ਾ ਇਕੱਠੇ ਕਰਦੇ ਆ ਉਹ ਕੋਈ ਨਾ ਵਾਪਸ ਕੇ ਕਿਸੇ ਨਿਸ਼ਚਿਤ ਬਣ ਹੀ ਜਾਂਦਾ ਤੇ ਫਿਰ ਇਹ ਪਲਾਨਿੰਗ ਕਰਕੇ ਇਹਨਾਂ ਨੇ ਹੰਡਲ ਕਰਤਾ ਲੋਕਾਂ ਨੂੰ